ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦੇ, ਬਾਈ ਘਰ ਦੀ ਮੱਝ ਆ। ਆਓ ਪੁੱਛ ਲੈਨੇ ਬਾਈ ਤੁਹਾਡੇ ਲਈ। ਅੱਜ ਬਾਈ ਜੀ। ਬਾਈ ਜੀ ਹੋਰ ਠੀਕ ਹੋ ਵਧੀਆ?
ਸਤਿ ਸ਼੍ਰੀ ਅਕਾਲ ਜੀ। ਹਾਂ ਬਾਈ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜੀ ਮੇਰਾ ਨਾਂ ਕਾਲਾ, ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਲੱਗਦਾ ਜੀ ਆਪਣੇ।
ਮੋਬਾਈਲ ਨੰਬਰ ਬੋਲ।
ਮੋਬਾਈਲ 77400 ਜੀ 52449 ਜੀ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਝੋਟੀ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂੰਦੀ ਹੈ ਜੀ ਬਾਈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਮੰਨ ਕੇ ਚਲੋ ਜੀ ਲੈ ਜਾਊਗੀ 10 ਦਿਨਾਂ ਨੂੰ ਤਾਂ ਲਈ ਜਾਊ ਆਰਾਮ।
ਠੀਕ ਆ ਬਾਈ।
ਹਾਂਜੀ।
ਕਿੰਨਾ ਦੁੱਧ ਚੋਇਆ ਪਿਛਲੇ?
ਪਹਿਲੇ ਸੂਏ 10 ਲੀਟਰ ਚੋਇਆ ਜੀ ਇਹਦਾ ਆਪਾਂ।
ਠੀਕ ਆ ਬਾਈ, ਠੰਡੀ ਸੀਲ
ਠੰਡੀ ਸੀਲ ਪੂਰੀ ਵਧੀਆ ਜੀ, ਕੋਈ ਐ ਨਹੀਂਗਾ। ਜਿਵੇਂ ਮਰਜ਼ੀ ਹੱਥ ਉੱਥ ਮਾਰੀ ਜਾਓ ਜੀ ਇਹਦੇ ਥਣਾਂ ਥੁਣਾਂ ਤੇ, ਜਿਵੇਂ ਮਰਜ਼ੀ ਐ ਕਰੀ ਜਾਓ, ਕੋਈ ਚੱਕਰ ਨਹੀਂ।
ਠੀਕ ਆ। ਠੀਕ ਆ ਬਾਈ।
ਹਾਂ।
ਆਪਣੇ ਘਰ ਦੀ ਝੋਟੀ ਆ ਨਾ?
ਹਾਂ, ਘਰ ਦੀ ਝੋਟੀ ਹੈ।
ਠੀਕ ਆ ਬਾਈ। ਕੱਚੀ ਜ਼ਰੂਰ ਆ, ਫੇਸ ਦੇਖ ਲਓ ਬਾਈ, ਫੇਸ ਬਹੁਤ ਚੰਗਾ, ਸਿੰਗ ਦੋਨੇ ਇੱਕੋ ਜਿਹੇ ਆ।
ਹਾਂਜੀ।
ਠੀਕ ਆ ਬਾਈ, ਕੱਦ ਵਿੱਡ ਚੰਗਾ ਗਾ ਬਾਈ, ਤੇ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਹਜੇ ਕੱਚੀ ਆ, 10 ਦਿਨ ਲੈਂਦੀ ਆ ਬਾਈ?
ਹਾਂ, ਲੈ ਜੂ ਜੀ 10।
10 ਦਿਨਾਂ ਨੂੰ ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਬਰੀਕੀ ਚ ਆ ਝੋਟੀ, ਚੰਗੀ ਆ, ਦੁੱਧ ਵਾਲੀ ਝੋਟੀ ਆ ਬਾਈ। ਤੇ ਪਿੱਠ ਪੁੜਾ ਚੈੱਕ ਕਰ ਲਓ, ਚੰਗੀ ਆ, ਉੱਪਰੋਂ ਵੀ ਪੱਧਰ ਪੁੱਧਰਾ ਵੀ ਚੰਗੀ ਆ, ਲੇਵਾ ਕਮਾਲ ਦਾ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਚਵਾਈ ਚੁਈ ਪੂਰੀ ਓਕੇ?
ਚਵਾਈ ਪੂਰੀ ਵਧੀਆ ਜੀ, ਭਾਵੇਂ ਜਵਾਕ ਚੋਈ ਜਾਣ ਜੀ, ਕੋਈ ਚੱਕਰ ਨਹੀਂ।
ਠੀਕ ਆ ਬਾਈ। ਭਾਵਾਂ ਦੀ ਬਾਈ ਕਹਿੰਦਾ ਜਵਾਕ ਚੋਈ ਜਾਣ, ਕੋਈ ਚੱਕਰ ਹੀ ਨਹੀਂ, ਚਵਾਈ ਚੁਈ ਓਕੇ ਆ। ਤੋਰਾ ਤਾਰਾ ਚੈੱਕ ਕਰ ਲਓ, ਕਰਮਾਂ ਵਾਲੀ ਦਾ ਤੋਰਾ ਤਾਰਾ ਵੀ ਚੰਗਾ ਗਾ। ਅਡਰ ਕਮਾਲ ਦਾ, ਹਜੇ ਕੱਚੀ ਆ ਬਾਈ, ਉਸ ਹਿਸਾਬ ਨਾਲ ਐਸਟੀਮੇਟ ਜਿਹਾ ਲਾ ਲਿਓ ਤੇ ਬਣੂਗੀ ਬਹੁਤ ਬਾਈ ਝੋਟੀ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਜੀ ਆਪਾਂ 90,000 ਦੀ ਦੇ ਦਾਂਗੇ।
ਮਾਨਤਾਨ ਹੋ?
ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, 90,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਝੋਟੀ, ਤੋਰਾ ਤਾਰਾ ਦੇਖੋ ਬਈ, ਅਡਰ ਬੜਾ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਹਜੇ ਬਾਈ ਨੇ ਦੱਸਿਆ 10 ਦਿਨ ਲੈਂਦੀ ਆ, 10 ਦਿਨਾਂ ਨੂੰ ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ ਗਾ। ਚੰਗੀ ਆ ਝੋਟੀ, ਸੁਨੱਖੀ ਆ ਬਈ ਬਾਈ, ਤੇ ਵੱਡੀ ਗੱਲ ਘਰ ਦੀ ਆ ਬਾਈ, ਘਰੇ ਚੋਈ ਵੀ ਆ ਤੇ ਤਸੱਲੀ ਵਾਲੀ ਝੋਟੀ ਆ। ਘਰੇ ਰੱਖਣ ਵਾਲਾ ਵੀਰ ਚਾਹੇ ਲੈ ਜੇ, ਹਨਾ?
ਹਾਂ ਜੀ, ਦੁੱਧ ਦੁੱਧ ਨੂੰ ਵਧੀਆ ਵਧੀਆ, ਪੂਰੀ ਵਧੀਆ ਜੀ ਐਂ।
ਠੀਕ ਆ ਬਾਈ। ਮੁੱਲ ਇਹਦਾ 90,000 ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।